ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਮੇਰੇ YouTube channel G K Tube ਤੇ। ਆਸ਼ਾ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਹਾਂ Punjab GK ਦੇ ਕੁਝ ਮਹੱਤਵਪੂਰਨ ਪ੍ਰਸ਼ਨ। ਬਹੁਤੀ ਦੇਰ ਨਾ ਕਰਦੇ ਹੋਏ ਵੀਡੀਓ ਕਰਦੇ ਹਾਂ ਸਟਾਰਟ। ਪ੍ਰਸ਼ਨ ਨੰਬਰ ਇੱਕ, ਸ਼੍ਰੋਮਣੀ ਕਮੇਟੀ ਦੇ ਪਹਿਲੇ ਚੁਣੇ ਗਏ ਉਪ ਪ੍ਰਧਾਨ ਕੌਣ ਸਨ? ਤੁਹਾਡੇ ਅੱਗੇ ਆਪਸ਼ਨ ਹੈ, ਤੁਸੀਂ ਚੂਜ਼ ਕਰ ਸਕਦੇ ਹੋ। ਤੇ ਸਹੀ ਆਨਸਰ ਹੋਵੇਗਾ ਬਾਬਾ ਖੜਕ ਸਿੰਘ, ਏ ਆਪਸ਼ਨ। ਸਿੱਖ ਗੁਰਦੁਆਰਾ ਐਕਟ ਕਦੋਂ ਪਾਸ ਕੀਤਾ ਗਿਆ? ਉੱਤਰ ਹੈ ਡੀ, ਨੌਂ ਜੁਲਾਈ ਉੱਨੀ ਸੌ ਪੱਚੀ ਨੂੰ ਪਾਸ ਕੀਤਾ ਗਿਆ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੱਲੋਂ ਸਭ ਤੋਂ ਲੰਬਾ ਕਾਰਜਕਾਲ ਕਿਹਨਾਂ ਦਾ ਰਿਹਾ? ਇਸ ਦਾ ਸਹੀ ਉੱਤਰ ਹੈ ਸੀ, ਗੁਰਚਰਨ ਸਿੰਘ ਟੌਹੜਾ। ਅਗਲਾ ਪ੍ਰਸ਼ਨ ਹੈ, ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਪਹਿਲੇ ਪ੍ਰਧਾਨ ਕੌਣ ਸਨ? ਤੇ ਇਸ ਦਾ ਸਹੀ ਉੱਤਰ ਹੈ ਬੀ, ਸੁੰਦਰ ਸਿੰਘ ਮਜੀਠੀਆ। ਅਗਲਾ ਪ੍ਰਸ਼ਨ ਹੈ, ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਪਹਿਲੇ ਉਪ ਪ੍ਰਧਾਨ ਕੌਣ ਸਨ? ਅਤੇ ਇਸ ਦਾ ਸਹੀ ਉੱਤਰ ਹੈ ਏ, ਹਰਬ ਸਿੰਘ ਅਟਾਰੀ। ਅਗਲਾ ਪ੍ਰਸ਼ਨ ਹੈ, ਸਿੰਘ ਸਭਾ ਲਹਿਰ ਦਾ ਗਠਨ ਕਿਸ ਨੇ ਕੀਤਾ? ਅਤੇ ਇਸ ਦਾ ਸਹੀ ਉੱਤਰ ਹੈ ਬੀ, ਪ੍ਰੋਫੈਸਰ ਗੁਰਮੁਖ ਸਿੰਘ। ਹਾਂਜੀ, ਅਗਲਾ ਪ੍ਰਸ਼ਨ ਹੈ, ਪੈਪਸੂ ਰਾਜ ਦਾ ਪਹਿਲਾ ਮੁੱਖ ਮੰਤਰੀ ਕੌਣ ਸੀ? ਹਾਂਜੀ, ਇਸ ਦਾ ਸਹੀ ਉੱਤਰ ਹੈ ਬੀ, ਸਰਦਾਰ ਗਿਆਨ ਸਿੰਘ ਰਾੜੇਵਾਲਾ। ਹਾਂਜੀ, ਅਗਲਾ ਪ੍ਰਸ਼ਨ ਹੈ, ਪੈਪਸੂ ਰਾਜ ਦਾ ਪਹਿਲਾ ਉਪ ਰਾਜ ਪ੍ਰਮੁੱਖ ਕੌਣ ਸੀ? ਤਾਂ ਇਸ ਦਾ ਸਹੀ ਉੱਤਰ ਹੈ ਏ, ਮਹਾਰਾਜਾ ਜਗਤਜੀਤ ਸਿੰਘ। ਹਾਂਜੀ, ਅਗਲਾ ਪ੍ਰਸ਼ਨ ਹੈ, ਪੈਪਸੂ ਵਿਧਾਨ ਸਭਾ ਵਿੱਚ ਕਿੰਨੇ ਮੈਂਬਰ ਸਨ? ਹਾਂਜੀ, ਇਸ ਦਾ ਉੱਤਰ ਤੁਸੀਂ ਕਮੈਂਟਾਂ ਵਿੱਚ ਕਰਨਾ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।